ਅੱਜ ਪੰਜਾਬ DGP IAS Gaurav Yadav ਵਿਸ਼ੇਸ਼ ਤੌਰ ਤੇ ਫਰੀਦਕੋਟ ਪੁੱਜੇ, ਜਿਨ੍ਹਾਂ ਵੱਲੋਂ ਅੱਜ ਇੱਕ ਰੱਖੇ ਗਏ ਸਮਾਗਮ ਤਹਿਤ ਆਪਣੀ ਡਿਊਟੀ ਦੌਰਾਨ ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਅਫਸਰਾਂ ਤੇ ਅਧਿਕਾਰੀਆਂ ਨੂੰ DGP Disc ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਵੱਲੋਂ ਪੁਲਿਸ ਲਾਈਨ ਅੰਦਰ ਸਥਾਪਿਤ ਕੀਤੇ ਗਏ ਨਵੇਂ ਸਾਈਬਰ ਸੈੱਲ ਥਾਣੇ ਦਾ ਉਦਘਾਟਨ ਕੀਤਾ।
ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਫਰੀਦਕੋਟ ਜ਼ਿਲ੍ਹੇ ਦੀ ਇੰਨੀ ਵਧੀਆ ਰਿਪੋਰਟਾਂ ਸਾਡੇ ਕੋਲ ਆਈਆਂ ਸੀ ਕਿ ਮੈਂ ਸਪੈਸ਼ਲੀ ਅੱਜ ਫਰੀਦਕੋਟ ਡਿਸਟ੍ਰਿਕਟ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਹੈ, ਉਹ ਸਟੱਡੀ ਕਰਨ ਆਇਆ ਸੀ ਤੇ ਫਰੀਦਕੋਟ ਦੀ ਟੀਮ ਨਾਲ ਡਿਸਕਸ ਕਰਨ ਕਿ ਤੁਸੀਂ ਕਿਹੜੇ-ਕਿਹੜੇ ਜਿਹੜੇ ਤਰੀਕੇ ਤੁਸੀਂ ਅਪਣਾ ਰਹੇ ਹੋ ਜੇ ਤੁਹਾਨੂੰ ਕਾਮਯਾਬੀ ਮਿਲੀ ਹੈ। ਤਾਂ ਮੈਂ ਸਭ ਤੋਂ ਪਹਿਲੇ ਮੈਂ ਫਰੀਦਕੋਟ ਪ੍ਰਸ਼ਾਸਨ ਨੂੰ, ਫਰੀਦਕੋਟ ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ, ਲੋਕਾਂ ਨੂੰ, ਮੈਂ ਲੋਕਾਂ ਨਾਲ ਵੀ ਇੰਟਰੈਕਟ ਕੀਤਾ ਹੈ ਤੇ ਇੱਥੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਕਾਰਗਰ ਤੇ ਕਾਮਯਾਬ ਹੋਇਆ ਹੈ। ਸੋ ਇਸ ਤੋਂ ਕਈ ਸਾਨੂੰ ਲਰਨਿੰਗ ਪੁਆਇੰਟਸ ਮਿਲੇ ਹੈਗੇ, ਜੋ ਅਸੀਂ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਲੋਕਾਂ ਦੀ ਕੋਆਪਰੇਸ਼ਨ ਤੇ ਸਪੋਰਟ। ਸੋ ਜਿਹੜੀ ਇੱਕ ਪੰਜਾਬ ਸਰਕਾਰ ਦੀ ਸੇਫ ਪੰਜਾਬ ਜਿਹੜੀ ਡਰੱਗ ਹੈਲਪਲਾਈਨ ਹੈ, ਉਸ ਦੀ ਜਿਹੜੀ ਟਿਪਸ ਆਉਂਦੀਆਂ ਹੈ, ਉਹ ਅਸੀਂ ਦੇਖਿਆ ਸਭ ਤੋਂ ਵੱਧ ਫਰੀਦਕੋਟ ਦੇ ਵਿੱਚ ਉਸ ਦੀ FIRਆਂ ਦਰਜ ਹੁੰਦੀਆਂ। ਸੋ ਇਹਨਾਂ ਨੇ ਇੱਕ ਬਹੁਤ ਵਧੀਆ ਸਿਸਟਮ ਉਨ ਟਿਪਸ ਦਾ ਫਾਲੋ ਅਪ ਕਰਨ ਦਾ ਰੱਖਿਆ ਹੈਗਾ, ਜਿਸ ਤੇ ਸਾਨੂੰ ਕਾਫੀ ਸਕਸੈਸ ਮਿਲ ਰਹੀ ਹੈ। ਸੋ ਉਹ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ। ਹਜੇ ਤੱਕ ਜਿਹੜਾ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਜਿਹੜੀ ਫਿਗਰਾਂ ਦਿੱਤੀਆਂ ਗਈਆਂ, 150 ਤੋਂ ਵੱਧ FIRਆਂ ਦਰਜ ਹੋ ਚੁੱਕੀਆਂ 1 ਮਾਰਚ ਤੋਂ ਬਾਅਦ। ਇਹਨਾਂ ਨੇ 300 ਤੋਂ ਵੱਧ ਜਿਹੜੇ ਹੈਗੇ ਡਰੱਗ ਪੈਡਲਰ ਤੇ ਸਮਗਲਰ ਅਰੈਸਟ ਕੀਤੇ ਹੈਗੇ। 3 kilo 70 gram opium, 130 kilo poppy husk, 5 kilo heroin ਤੇ ਕਾਫੀ ਡਰੱਗ ਮਨੀ ਜਿਹੜੀ ਰਿਕਵਰ ਕੀਤੀ ਗਈ ਹੈ ਤੇ 5 ਕਰੋੜ ਤੋਂ ਜ਼ਿਆਦਾ ਦੀ ਜਿਹੜੀ ਪ੍ਰਾਪਰਟੀ ਹੈਗੀ, ਉਹ 68F ਦੇ ਵਿੱਚ, NDPS act ਦੇ ਵਿੱਚ ਫ੍ਰੀਜ਼ ਕੀਤੀ ਗਈ ਹੈ। ਸੋ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਡਰੱਗ ਟ੍ਰੈਫਿਕਿੰਗ ਨੂੰ ਬਹੁਤ ਵੱਡਾ ਜਿਹੜਾ ਇੱਕ ਝਟਕਾ ਮਿਲਿਆ ਹੈ। ਸੋ ਸਾਡਾ ਉਪਰਾਲਾ ਹੈ ਕਿ ਇਸ ਨੂੰ ਅੱਗੇ ਲੈ ਜਾ ਕੇ ਅਸੀਂ ਜਿਹੜਾ ਹੈਗਾ ਫਰੀਦਕੋਟ ਡਿਸਟ੍ਰਿਕਟ ਨੂੰ ਕੰਪਲੀਟਲੀ ਡਰੱਗ ਫ੍ਰੀ ਬਣਾਵਾਂਗੇ।
ਸਰ, ਇੱਕ ਸਰ ਗੁਰਪ੍ਰੀਤ ਸਿੰਘ ਹਰੀਨੌ ਸਿੱਖ ਆਗੂ ਦਾ ਕਤਲ ਹੋਇਆ ਸੀ, ਉਸ ਵਿੱਚ ਕਾਫੀ ਸ਼ਲਾਘਾਯੋਗ ਫਰੀਦਕੋਟ ਦੀ ਪੁਲਿਸ ਨੇ ਕੰਮ ਕੀਤਾ। ਅੱਜ ਰਿਵਾਰਡ ਵੀ ਕਈਆਂ ਨੂੰ ਉਸ ਮਾਮਲੇ ਦਿੱਤੇ, ਪਰ ਉਸ ਵਿੱਚ ਮੁੱਖ ਤੌਰ ਤੇ ਜਿਹੜੇ ਨਾਮਜ਼ਦ ਸੀਗੇ ਅਰਸ਼ ਡੱਲਾ, ਜਿਹੜਾ ਕਿ ਇਸ ਵਕਤ ਵਿਦੇਸ਼ 'ਚ ਬੈਠਾ ਹੈ ਔਰ ਉਸਦੇ ਤਿੰਨ ਸਾਥੀ ਹੋਰ ਵੀ ਵਿਦੇਸ਼ 'ਚ ਬੈਠੇ ਹੈ, ਔਰ ਇਸ ਤੋਂ ਇਲਾਵਾ ਜੇ ਭਾਈ ਅੰਮ੍ਰਿਤਪਾਲ ਸਿੰਘ, ਉਹ ਵੀ ਇਸ ਮਾਮਲੇ ਵਿੱਚ ਨਾਮਜ਼ਦ ਹੈ। ਕੀ ਇਹਨਾਂ ਨੂੰ ਜਲਦ ਪੁਲਿਸ ਅਰੈਸਟ ਕਰ ਸਕਦੀ ਹੈ ਜਾਂ ਅਰਸ਼ ਡੱਲਾ ਵਰਗੇ ਜਿਹੜੇ ਵਿਦੇਸ਼ ਵਿੱਚ ਬੈਠੇ ਉਹਨਾਂ ਨੂੰ ਦੇਸ਼ ਵਿੱਚ ਲਿਆਉਣ ਵਾਸਤੇ ਕੋਈ ਪ੍ਰਕਿਰਿਆ ਸ਼ੁਰੂ ਹੋਈ ਹੈ?
ਦੇਖੋ ਜੀ, ਇਨਵੈਸਟੀਗੇਸ਼ਨ ਜਿਵੇਂ ਮੈਂ ਪਹਿਲੇ ਵੀ ਕਹਿੰਦਾ ਕਿ ਲੋਕਲ ਪੁਲਿਸ ਦਾ ਪਰ ਐਸ ਪਰ ਲਾਅ ਜਿਸ ਦੀ ਵੀ ਲਾਇਬਿਲਟੀ ਹੈਗੀ, ਲੋਕਲ ਐਸਐਸਪੀ, ਸਾਡੇ ਐਸਐਚਓ ਸਾਹਿਬਾਨ ਉਹ ਹੈਗੇ, I am sure appropriate action ਲੈ ਰਹੇ। ਜਿੱਥੋਂ ਤੱਕ ਬਾਹਰ ਜਿਹੜੇ ਬੈਠੇ ਬੰਦੇ, ਜਨਰਲ ਜਿਹੜੀ ਪਾਲਿਸੀ ਹੈਗੀ, ਇਹਨਾਂ ਦੇ ਰੈੱਡ ਕਾਰਨਰ ਨੋਟਿਸ, ਇਹਨਾਂ ਦੇ ਇੰਟਰਨੈਸ਼ਨਲ ਅਰੈਸਟ ਵਾਰੰਟਸ ਇਸ਼ੂ ਕਰਾ ਕੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਤਾਲਮੇਲ ਬਣਾ ਕੇ ਕੰਸਰਨਡ ਕੰਟਰੀ ਦੇ ਨਾਲ, ਜਿਵੇਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਣਾ ਹੈ ਜਿਹੜਾ ਇੱਕ ਬਦਨਾਮ ਜਿਹੜਾ ਗੈਂਗਸਟਰ ਹੈਪੀ ਪਾਸੀਆ, ਉਹ USA ਦੇ ਵਿੱਚ ਅਰੈਸਟ ਹੋਇਆ ਹੈ ਤੇ ਉਹ ਕਾਫੀ ਹਾਈ ਲੈਵਲ ਤੇ ਸਾਡੀ through central agencies US government ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਨੂੰ ਡਿਪੋਰਟ ਕਰਾਇਆ ਜਾਵੇ। ਸੋ ਜਿਹੜੇ ਕਾਨੂੰਨ ਦੇ ਹੱਥ ਹੈਗੇ ਜਿਹੜੇ ਉਹ ਲੰਬੇ ਹੈਗੇ। ਜਿਹੜੇ ਮੁਲਜ਼ਮ ਸਾਡੇ ਕੈਨੇਡਾ ਦੇ ਵਿੱਚ ਬੈਠੇ ਆ, USA 'ਚ ਬੈਠੇ ਆ, ਦੂਜੇ ਦੇਸ਼ਾਂ 'ਚ ਬੈਠੇ ਆ, ਸਾਡੀ ਐਫਰਟਸ ਹੈਗੀ ਆ ਕਿ ਉਹਨਾਂ ਨੂੰ ਲੈ ਕੇ ਆਇਆ ਜਾਵੇ so that they can face ਕਰਾ ਕੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਤਾਲਮੇਲ ਬਣਾ ਕੇ ਕੰਸਰਨਡ ਕੰਟਰੀ ਦੇ ਨਾਲ, ਜਿਵੇਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਣਾ ਹੈ ਜਿਹੜਾ ਇੱਕ ਬਦਨਾਮ ਜਿਹੜਾ ਗੈਂਗਸਟਰ ਹੈਪੀ ਪਾਸੀਆ, ਉਹ USA ਦੇ ਵਿੱਚ ਅਰੈਸਟ ਹੋਇਆ ਹੈ ਤੇ ਉਹ ਕਾਫੀ ਹਾਈ ਲੈਵਲ ਤੇ ਸਾਡੀ through central agencies US government ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਨੂੰ ਡਿਪੋਰਟ ਕਰਾਇਆ ਜਾਵੇ। ਸੋ ਜਿਹੜੇ ਕਾਨੂੰਨ ਦੇ ਹੱਥ ਹੈਗੇ ਜਿਹੜੇ ਉਹ ਲੰਬੇ ਹੈਗੇ। ਜਿਹੜੇ ਮੁਲਜ਼ਮ ਸਾਡੇ ਕੈਨੇਡਾ ਦੇ ਵਿੱਚ ਬੈਠੇ ਆ, USA 'ਚ ਬੈਠੇ ਆ, ਦੂਜੇ ਦੇਸ਼ਾਂ 'ਚ ਬੈਠੇ ਆ, ਸਾਡੀ ਐਫਰਟਸ ਹੈਗੀ ਆ ਕਿ ਉਹਨਾਂ ਨੂੰ ਲੈ ਕੇ ਆਇਆ ਜਾਵੇ so that they can face the justice.
Amritpal ਦੀ ਗੱਲ ਕਰੀਏ, ਅੰਮ੍ਰਿਤਪਾਲ ਜੇਲ੍ਹ 'ਚ ਬੰਦ ਹੈ ਜੀ, ਲੇਕਿਨ ਅਰੈਸਟ ਕਿਉਂ ਨਹੀਂ ਪਾ ਸਕੇ? ਉਹਨੂੰ ਚਲਾਨ ਦੇ ਦਿੱਤਾ ਗਿਆ। ਅੰਮ੍ਰਿਤਪਾਲ ਦੀ ਅਰੈਸਟ, ਗ੍ਰਿਫਤਾਰੀ ਤਾਂ ਹੋ ਸਕਦੀ, ਇੰਨੇ ਬਿਨੇ ਚਲਾਨ ਦੇ ਦਿੱਤੇ।
ਦੇਖੋ ਜੀ, ਜਿਵੇਂ ਮੈਂ ਪਹਿਲੇ ਕਿਹਾ ਸੀ, ਐਸ ਪਰ ਲਾਅ ਸਾਰੀ ਕਾਰਵਾਈ ਕੀਤੀ ਜਾਊਗੀ। ਸੋ I am sure ਕਿ ਤੁਸੀਂ ਐਸਐਸਪੀ ਸਾਹਿਬ ਲਈ ਵੀ ਕੁਝ ਬਰੀਫਿੰਗ ਪੁਆਇੰਟ ਰੱਖੋ, ਸੋ ਅੱਗੇ ਤੁਹਾਨੂੰ ਪੀਸੀ ਕਰਕੇ।
ਬਠਿੰਡਾ ਦੀ ਗੱਲ ਕਰੀਏ ਤਾਂ ਕਾਂਸਟੇਬਲ ਤੇ ਕਾਰਵਾਈ ਹੋਊਗੀ, ਜੋ ਕਹਿੰਦੇ ਵੀ ਕਾਫੀ ਜ਼ਿਆਦਾ ਉਹਨੇ ਪ੍ਰਾਪਰਟੀ ਬਣਾਈ ਹੈ ਨਸ਼ੇ ਤੋਂ?
ਉਹ ਆਲਰੇਡੀ ਜਿਹੜਾ ਉਸ ਕੇਸ ਦੇ ਵਿੱਚ ਜਿਵੇਂ ਮੈਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਨੇ, ਐਸਐਸਪੀ ਸਾਹਿਬ ਬਠਿੰਡਾ ਨੇ ਇੱਕ ਰੈਫਰੈਂਸ ਭੇਜਤਾ ਹੈਗਾ ਵਿਜੀਲੈਂਸ ਬਿਊਰੋ ਨੂੰ। ਸੋ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਉਹਨਾਂ ਦੀ ਜਿਹੜੀ ਇਨਕੁਆਇਰੀ ਵਿਜੀਲੈਂਸ ਬਿਊਰੋ ਕਰ ਰਹੀ ਹੈ। So as per law I think ਅੱਗੇ ਉਹ ਕਰ
ਦੀ ਸਪਲਾਈ ਦੀ ਜਿਹੜੀ ਅਜੇ ਵੀ ਮਿਲ ਰਿਹਾ ਜੀ, ਜੋ ਕਿ ਨਸ਼ਾ ਵਿਰੁੱਧ ਚੱਲਦਾ ਰਿਹਾ, ਲੇਕਿਨ ਨਸ਼ਾ ਹਜੇ ਵੀ ਜਿਹੜੀ ਸਪਲਾਈ ਨਹੀਂ।
ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਡੇ ਕੋਲ ਆਓ, ਇਹ ਬਹੁਤ ਖੁਸ਼ੀ ਦੀ ਗੱਲ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਜਿੱਥੇ ਵੀ
ਲੈ ਕੇ ਪੰਜਾਬ ਸਰਕਾਰ ਕਾਫੀ ਕੁਝ ਕਰ ਰਹੀ ਹੈ, ਹੋਰ ਪੁਲਿਸ ਵੈਲਫੇਅਰ ਨੂੰ ਲੈ ਕੇ ਕੀ ਕੁਝ ਨਵਾਂ
ਇਹ ਦੇਖੋ, ਅੱਜ ਮੇਰੀ ਵਿਜ਼ਿਟ ਦਾ ਮੇਨ ਪਰਪਸ ਹੀ ਸੀਗਾ ਕਿ ਜਿਹੜਾ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਜਿਹੜਾ ਪੁਲਿਸ ਇਨਫਰਾਸਟ੍ਰਕਚਰ ਹੈ ਉਹ ਸਟਰੈਂਥਨ ਕੀਤਾ ਗਿਆ ਹੈ। ਸੋ ਇਹਨਾਂ ਨੇ ਪਹਿਲੇ ਤੇ ਸਾਰੇ ਪੁਲਿਸ ਸਟੇਸ਼ਨਸ ਦੀ ਰੈਨੋਵੇਸ਼ਨ ਕਰਾਈ ਸੀ ਤੇ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀਗਾ। ਉਸ ਤੋਂ ਬਾਅਦ ਅੱਜ ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਮੈਂ ਨਇਆ ਸਾਈਬਰ ਪੁਲਿਸ ਸਟੇਸ਼ਨ ਮੈਂ ਇਨੋਗਰੇਟ ਕੀਤਾ ਹੈਗਾ, ਇੱਕ 250 ਮੁਲਾਜ਼ਮਾਂ ਲਈ ਬਰੀਫਿੰਗ ਹਾਲ ਤੇ ਇੱਕ ਕਾਨਫਰੰਸ ਹਾਲ, ਤਿੰਨ ਫੈਸਿਲਿਟੀਆਂ ਜਿਹੜੀ ਫਰੀਦਕੋਟ ਪੁਲਿਸ ਨੂੰ ਸੌਂਪੀਆਂ ਗਈਆਂ। ਸੋ ਅੱਗੇ ਵੀ ਇਹਨਾਂ ਦਾ ਪਲਾਨ ਹੈਗਾ ਕਿ ਇੱਥੇ ਗਜ਼ਟਿਡ ਅਫਸਰਾਂ ਦੀ ਹਾਊਸਿੰਗ, ਜਿਹੜੇ ਸਾਡੇ ਇੰਸਪੈਕਟਰਸ ਤੇ ਸਬ ਇੰਸਪੈਕਟਰਸ ਦੀ ਹਾਊਸਿੰਗ ਦੀ ਕਾਫੀ ਸ਼ਾਰਟੇਜ ਹੈ। ਸੋ ਇਹਨਾਂ ਨੇ ਆਪਣੇ ਪ੍ਰੋਜੈਕਟਸ ਬਣਾਏ ਹੈਗੇ, ਤਾਂ ਅਗਲੇ ਸਟੇਜ ਦੇ ਵਿੱਚ ਅਸੀਂ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਹਾਊਸਿੰਗ ਰਿਕੁਆਇਰਮੈਂਟ ਵੱਲ ਧਿਆਨ ਦਾਂਗੇ, ਫੰਡਸ ਮੁਹੱਈਆ ਕਰਾਵਾਂਗੇ।
2015 ਵਿੱਚ ਬਹਿਬਲ ਗੋਲੀਕਾਂਡ ਵਾਪਰਿਆ ਸੀਗਾ ਔਰ ਉਸ ਗੋਲੀਕਾਂਡ ਦੇ ਪੀੜਤ ਜਿਹੜੇ ਆ ਸੁਖਰਾਜ ਸਿੰਘ, ਉਸ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਉਸ ਮਾਮਲੇ ਵਿੱਚ ਨਾਮਜ਼ਦ ਕਈ ਅਧਿਕਾਰੀਆਂ ਨੂੰ ਪ੍ਰਮੋਟ ਕਰਕੇ ਫਰੀਦਕੋਟ 'ਚ ਅਪੁਆਇੰਟ ਕੀਤਾ ਗਿਆ। ਉਸ ਗੱਲ ਤੇ ਉਹਨਾਂ ਨੇ ਇਤਰਾਜ਼ ਜਤਾਇਆ ਸੀਗਾ ਕਿ ਬਹਿਬਲ ਗੋਲੀਕਾਂਡ ਵਿੱਚ ਉਹ ਨਾਮਜ਼ਦ ਨਹੀਂ ਹੋਣੇ।
ਫਾਈਨਲ ਚਲਾਨ ਵੀ।
ਨਹੀਂ ਦਿੱਤਾ ਗਿਆ ਜੀ।
ਉਹ ਅਸੀਂ ਇਸ ਨੂੰ ਐਡਮਿਨਿਸਟ੍ਰੇਟਿਵਲੀ ਸਾਰਾ ਇਹ ਮਸਲੇ ਨੂੰ ਉਹਨਾਂ ਨਾਲ ਗੱਲਬਾਤ ਕਰ ਲਾਂਗੇ ਤੇ ਰਿਵਿਊ ਕਰ ਲਾਂਗੇ।
ਸਰ, ਫਰੀਦਕੋਟ ਦੇ ਲੋਕਾਂ ਨੇ ਸੋਚਿਆ ਵੀ ਹੋਣਾ ਕਿ ਫਰੀਦਕੋਟ ਦੇ ਵਿੱਚ 6 ਜਿਹੜੇ ਗੈਰ ਕਾਨੂੰਨੀ ਢੰਗ ਨਾਲ ਨਸ਼ਾ ਛੁਡਾਊ ਕੇਂਦਰ ਚੱਲਦੇ ਸੀ, ਉਹ ਪੁਲਿਸ ਨੇ ਸੀਲ ਕਰਤੇ ਜੀ, ਕਾਫੀ
ਨਹੀਂ, ਬਹੁਤ ਅੱਛਾ, ਬਹੁਤ ਅੱਛਾ ਕੰਮ ਹੋਇਆ ਜੀ। ਤੇ ਇਨਫੈਕਟ ਅਸੀਂ ਸਰਕਾਰ ਨਾਲ ਟੇਕ ਅਪ ਕੀਤਾ ਹੈ ਕਿ ਇੱਕ ਬ੍ਰੌਡ ਬੇਸਡ ਲਿਬਰਲ ਪਾਲਿਸੀ ਹੋਣੀ ਚਾਹੀਦੀ ਨਸ਼ਾ ਛੁਡਾਊ ਕੇਂਦਰ ਦੀ, ਕੁਝ ਨੋਰਮਸ ਹੋਣ ਜਿਸ ਦੇ ਅੰਤਰਗਤ ਤੁਸੀਂ ਨਸ਼ਾ ਛੁਡਾਊ ਕੇਂਦਰ ਚਲਾ ਸਕੋ।
ਸਰ, ਪੁਲਿਸ ਨੂੰ ਜਲਦ ਛੁੱਟ ਜਾਂਦੇ ਨੇ, ਉਸ ਨੂੰ ਲੈ ਕੇ ਕੋਈ ਹੈ ਪਾਲਿਸੀ ਉਹਨਾਂ ਨਾ ਜਲਦ ਬਾਹਰ ਆਉਣ?
ਹਾਂ, ਨਹੀਂ, ਸਾਡੀ ਤੇ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕਮਰਸ਼ੀਅਲ ਰਿਕਵਰੀ ਹੋਵੇ ਜਾਂ ਜਿੱਥੇ ਜਿੱਥੇ 111 ਜਾਂ 112 ਜਿਹੜੇ BNS ਦੇ ਸੈਕਸ਼ਨ ਲੱਗਦੇ ਆ, ਉਹ ਲਾਏ ਜਾਣ। ਤੇ ਸਾਡੀ ਪੂਰੀ ਐਫਰਟ ਹੈਗੀ ਕਿ ਜਿਹੜੇ ਨਸ਼ਾ ਤਸਕਰ ਹੈਗੇ, ਉਹ ਜ਼ਿਆਦਾ ਤੋਂ ਜ਼ਿਆਦਾ ਸਮਾਂ ਜੇਲ੍ਹਾਂ ਦੇ ਵਿੱਚ ਰਹਿਣ।
ਜਿਸ ਤਰੀਕੇ ਤੁਸੀਂ ਦੱਸ ਰਹੇ ਸੀ, ਫਰੀਦਕੋਟ ਪਹਿਲਾ ਜ਼ਿਲ੍ਹਾ ਜਿਹੜਾ ਬਣਨ ਜਾ ਰਿਹਾ ਹੈ ਜਿਸ ਵਿੱਚ ਕਿ ਨਸ਼ੇ ਨੂੰ ਲੈ ਕੇ ਇੰਨੀ ਵੱਡੀ ਕਾਰਵਾਈਆਂ ਹੋਈਆਂ ਨੇ, ਇੰਨਾ ਵਧੀਆ ਜਿਹੜਾ ਕੰਮ ਹੋਇਆ ਹੈ, ਕਿਹੜੇ ਉਹ ਐਂਗਲ ਸੀਗੇ ਜਿਨ੍ਹਾਂ ਨੂੰ ਹੋਰ ਡਿਸਟ੍ਰਿਕਟ ਫੋਲੋ ਕਰ ਸਕਦੇ ਆ ਤੇ ਇਸ ਤਰੀਕੇ
ਅਸ਼ੀਰਵਾਦ ਤੁਹਾਡਾ ਹੀ ਹੈ ਜੀ ਪੁਲਿਸ ਤੇ।
ਨਹੀਂ, ਸਾਰਾ ਇਹਨਾਂ ਦੀ ਅੱਛੀ ਟੀਮ ਹੈ ਜੀ। ਤੇ ਨਹੀਂ, ਇੱਕ ਇਹਨਾਂ ਦਾ ਪਬਲਿਕ ਕੰਟੈਕਟ ਬਹੁਤ ਅੱਛਾ ਹੈ, ਦੈਟ ਲੋਕਾਂ ਨਾਲ ਰਾਬਤਾ। ਦੂਜਾ, ਇਹਨਾਂ ਨੇ ਬਹੁਤ ਇੱਕ ਮੈਟੀਕੂਲਸ ਸਿਸਟਮ ਰੱਖਿਆ ਹੈ, ਜਿਹੜੀ ਪਬਲਿਕ ਤੋਂ ਟਿਪਸ ਆਉਂਦੀਆਂ ਜਾਂ ਇਨਫੋਰਮੇਸ਼ਨ ਆਉਂਦੀ ਹੈ, ਉਸ ਨੂੰ ਇਹ ਡਿਵੈਲਪ ਕਰਦੇ ਹੈ, ਜਿਸ ਨੂੰ ਅਸੀਂ ਮੈਨ ਟੂ ਮੈਨ ਮਾਰਕਿੰਗ ਕਹਿੰਦੇ ਆ, ਵੀ ਹਰ ਟਾਰਗੇਟ ਜਿਹੜਾ ਇੱਕ ਕੰਸਰਨਡ ਆਫੀਸਰ ਨੂੰ ਬਾਈ ਨੇਮ ਦਿੱਤਾ ਜਾਂਦਾ ਹੈ ਤੇ ਉਸ ਦੀ ਮੋਨੀਟਰਿੰਗ ਤੇ ਰਿਵਿਊ ਕੀਤਾ ਜਾਂਦਾ। ਫਿਰ ਜਿਵੇਂ ਕਈ ਜਿਹੜੇ ਮੁਲਜ਼ਮ ਸਾਨੂੰ ਵਾਂਟਡ ਹੈ, ਉਹ ਕੋਰਟਸ ਤੋਂ ਉਹਨਾਂ ਦੀ ਸ਼ੋਰਿਟੀਜ਼, ਹੋਰ ਡਿਟੇਲਸ ਪਤਾ ਕਰਾ ਕੇ, ਤਾਂ ਕਿ ਬੇਸਿਕ ਗੱਲ ਹੈ ਕਿ ਟੈਕਨੀਕਲ ਮੀਨਸ ਯੂਜ਼ ਕਰਕੇ ਕਿ ਜਿਹੜਾ ਹੈਗਾ ਕੰਮ ਦੇ ਵਿੱਚ ਜੇ ਇੰਟਰਸਟ ਲਿਆ ਜਾਵੇ। ਸੋ ਮੈਂ ਸਮਝਦਾ ਕੋਈ ਵੀ ਕੰਮ ਜਿਹੜਾ ਉਹ ਇਸ ਤਰ੍ਹਾਂ ਦਾ ਨਹੀਂ ਕਿ ਨਹੀਂ ਕੀਤਾ ਜਾ ਸਕਦਾ।
ਸਰ, ਪੁਲਿਸ ਨੂੰ ਸਮੇਂ ਦਾ ਹਾਣੀ ਬਣਾਉਣ ਲਈ ਕਾਫੀ ਹਾਈ ਟੈਕ ਕਰ ਦਿੱਤਾ ਗਿਆ, ਪਰ ਹਾਲੇ ਵੀ ਕਈ ਵਾਰੀ ਕੋਈ ਵੀਡੀਓ ਵਾਇਰਲ ਹੋ ਜਾਂਦੀ। ਪੁਲਿਸ ਦਾ ਵਿਹਾਰ ਬਦਲਣ ਲਈ ਕੋਈ ਪਲੈਨਿੰਗ ਹੋਵੇ ਅੱਗੇ?
ਨਹੀਂ, ਅਸੀਂ ਸੌਫਟ ਸਕਿੱਲਸ ਤੇ ਵੀ ਜ਼ੋਰ ਦੇ ਰਹੇ ਹੈਗੇ। ਤੇ ਇਹ ਤੁਹਾਡੀ ਗੱਲ ਠੀਕ ਹੈ। ਵੈਸੇ ਕਈ ਅਸੀਂ ਕਾਫੀ ਕੇਸਾਂ 'ਚ ਦੇਖਿਆ ਕਿ ਫੇਕ ਨਿਊਜ਼ ਵੀ ਬਹੁਤ ਆਉਂਦੀ ਹੈ, ਤੋ ਅਸੀਂ ਸਾਰੇ ਜ਼ਿਲ੍ਹਿਆਂ 'ਚ ਸੋਸ਼ਲ ਮੀਡੀਆ ਸੈਲਸ ਨੂੰ ਐਕਟੀਵੇਟ ਕੀਤਾ ਹੈ ਕਿ ਕੋਈ ਫੇਕ ਨਿਊਜ਼ ਹੋਵੇ, ਉਸ ਦਾ ਰਿਬਟਲ ਦਿੱਤਾ ਜਾਵੇ ਜੀ, ਸਹੀ ਫੈਕਟਸ। ਕਈ ਵਾਰੀ ਅਸੀਂ ਦੇਖਿਆ ਕਿ ਸਪੈਸ਼ਲੀ ਯੁੱਧ ਨਸ਼ਾ ਵਿਰੁੱਧ ਕਿ ਬੜੇ ਝੂਠੇ ਵੀਡੀਓਜ਼, 4-4 ਸਾਲ ਪੁਰਾਣੇ ਵੀਡੀਓਜ਼ ਜਿਹੜੇ ਉਹ ਸੋਸ਼ਲ ਮੀਡੀਆ ਤੇ ਫਲੋਟ ਕਰ ਦਿੰਦੇ ਆ। ਸੋ ਉਹਨਾਂ ਨੂੰ ਅਸੀਂ ਡਾਊਨ ਵੀ ਕਰਦੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਦੇ ਹਾਂ। ਜਿੱਥੇ ਕਿਤੇ ਸਾਡੇ ਕਿਸੇ ਆਫੀਸਰ ਦੀ ਗਲਤੀ ਹੈਗੀ, ਉਹ ਐਪਰੋਪ੍ਰੀਏਟ ਅਸੀਂ ਐਕਸ਼ਨ ਵੀ ਲੈਂਦੇ ਹਾਂ।
WhatsApp ਜਿਹੜਾ ਬਣਿਆ ਸੀ ਅੰਮ੍ਰਿਤਪਾਲ ਦੇ ਗਰੁੱਪ ਦਾ ਬਣਿਆ ਸੀ ਵਾਰਸ ਪੰਜਾਬ ਦੇ, ਉਹਨੂੰ ਲੈ ਕੇ ਸਰ ਪੰਜਾਬ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ? ਕਿਉਂਕਿ
ਉਹ ਤੇ ਕੱਲ DIG ਸਾਹਿਬ ਨੇ ਬਰੀਫਿੰਗ ਕਰਤੀ ਸੀਗੀ ਜੀ।
ਜਿਹੜੇ ਹੋਏ ਨੇ, ਲੱਗਦਾ ਕਿ ਇੰਟੈਲੀਜੈਂਸ ਦਾ ਫੇਲੀਅਰ ਜਾਂ ਕਿਸੇ ਅਫਸਰ ਅਧਿਕਾਰੀ ਦੀ ਕੋਈ ਜ਼ਿੰਮੇਵਾਰੀ ਫਿਕਸ ਹੋਵੇ, ਆਖਰਕਾਰ ਗ੍ਰਨੇਡ ਤੇ ਆ ਰਹੇ ਨੇ।
ਨਹੀਂ, ਮੈਂ ਤੇ ਇਹ ਕਹਾਂਗਾ ਕਿ ਤੁਸੀਂ ਪੰਜਾਬ ਪੁਲਿਸ ਦੀ ਸਿਫਤ ਕਰੋ ਕਿ ਅਸੀਂ ਸਾਰੇ ਕੇਸਿਸ ਵਰਕਆਊਟ ਕਰ ਲਏ। ਦੇਖੋ, ਅਸੀਂ ਤੇ ਜਿਹੜੇ ਕਿਉਂਕਿ ਪਾਕਿਸਤਾਨ ਬਾਰਡਰ ਤੇ ਬੈਠੇ ਹਾਂ, ਸੋ ਜਿਹੜੀ ਸਾਡੀ ਜੀਓਪੋਲਿਟੀਕਲ ਤੇ ਇੰਟਰਨੈਸ਼ਨਲ ਜਿਹੜੀ ਸਿਚੁਏਸ਼ਨ ਹੈਗੀ, ਸੋ ਨੈਚੁਰਲੀ ਪਾਕਿਸਤਾਨ ਦੇ ਵਿੱਚ ਬੌਖਲਾਹਟ ਹੈ, ਉਹਨਾਂ ਦੀ ISI ਦੇ ਪੂਰੇ ਉਪਰਾਲੇ ਹੈ। ਸੋ ਅਸੀਂ ਕਮਿਟਡ ਹੈਗੇ ਕਿ ਅਸੀਂ ਪੰਜਾਬ ਨੂੰ ਸੇਫ ਤੇ ਸਿਕਿਉਰ ਰੱਖਾਂਗੇ। ਅਸੀਂ ਸਾਰੇ ਕੇਸਿਸ ਨੂੰ ਵਰਕਆਊਟ ਕੀਤਾ ਹੈਗਾ, ਸੈਂਟਰਲ ਏਜੰਸੀਜ਼ ਨਾਲ ਸਾਡਾ ਬਹੁਤ ਅੱਛਾ ਤਾਲਮੇਲ ਹੈ। ਸੋ ਅਸੀਂ ਜਿਹੜਾ ਹੈਗਾ, ਜਿਹੜਾ ਇਹ ਪੀਸ ਤੇ ਹਾਰਮੋਨੀ ਦਾ ਜਿਹੜਾ ਐਟਮੋਸਫੇਅਰ ਹੈ, ਉਸ ਨੂੰ ਬਰਕਰਾਰ ਰੱਖਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।